ਸ਼ਹਿਰਾਂ ਦੇ ਤਰੀਕੇ ਵਾਲਾ ਸਾਗ। ਸਾਗ ਨੂੰ ਨਾ ਇੱਦਾਂ ਬਣਾਉਣਾ ਚਾਹੀਦਾ। ਇੱਧਰ ਅਸੀਂ ਸਾਗ ਉਬਾਲ ਲਿਆ, ਇੱਧਰ ਸਾਗ ਲਈ ਪਾਣੀ ਰੱਖ ਲਿਆ, ਇਹਦੇ ਵਿੱਚ ਲਸਣ, ਹਰੀਆਂ ਮਿਰਚਾਂ ਅਤੇ ਅਦਰਕ ਸਿੱਟਤਾ। ਤੇ ਆਹ ਉਬਲਿਆ ਹੋਇਆ ਸਾਗ ਇਹ 'ਚੋਂ ਪਾਣੀ 'ਚੋਂ ਕੱਢ ਕੇ ਇੱਧਰ ਪਾ ਦੇਵਾਂਗੇ। ਆਹ ਸਾਗ ਉਬਾਲ ਲਵਾਂਗੇ, ਫਿਰ ਪਾਵਾਂਗੇ ਬਾਥੂ ਅਤੇ ਮੇਥੇ, ਹੈ ਨਾ। ਇਹ ਸ਼ਹਿਰੀ ਸਾਗ ਆ ਜਿਹੜਾ ਸਾਨੂੰ ਗੈਸ 'ਤੇ ਬਣਾਉਣਾ ਪੈਂਦਾ। ਸਾਗ ਤਾਂ ਪਿੰਡਾਂ 'ਚ ਹੁੰਦਾ, ਚੁੱਲ੍ਹੇ 'ਤੇ ਰਿੱਝਿਆ ਜਾਂਦਾ, ਜਿਹੜਾ ਸਾਰਾ ਟੱਬਰ ਲੱਗਿਆ ਹੁੰਦਾ। ਸਾਨੂੰ ਦੋ ਘੰਟੇ ਹੋ ਗਏ, ਪਹਿਲਾਂ ਤਾਂ ਧੋ ਧਵਾਈ 'ਤੇ ਲੱਗੇ ਰਹੇ, ਹੁਣ ਕਿਤੇ ਇਹਨੂੰ ਉਬਾਲਾਂਗੇ, ਫਿਰ ਇਹ 'ਚ ਪਾਵਾਂਗੇ। ਉਬਾਲਣ ਦਾ ਇੱਕ ਫਾਇਦਾ ਹੁੰਦਾ, ਜਿੰਨਾ ਬੈਡ ਬੈਕਟੀਰੀਆ, ਰੇਹ ਸਪਰੇਅ ਹੁੰਦੀ ਆ ਨਾ ਖੇਤਾਂ ਦਾ, ਅੱਜ ਕੱਲ੍ਹ ਆਪਾਂ ਰੇਹ ਬਹੁਤ ਯੂਜ਼ ਕਰਦੇ ਆ ਨਾ, ਉਹ ਨਿਕਲ ਜਾਂਦੀ ਆ, ਬੈ ਨਹੀਂ ਹੁੰਦੀ। ਫਿਰ ਸਾਗ ਚਾਹੇ ਚਾਰ ਦਿਨ ਖਾਓ, ਪੰਜ ਦਿਨ ਖਾਓ, ਉਬਲੇ ਹੋਏ ਸਾਗ ਵਧੀਆ ਬਣਦਾ ਆ। ਉਬਾਲ ਕੇ ਖਾਣਾ ਚਾਹੀਦਾ ਸਾਗ, ਤਾਂ ਕਿ ਹੱਡ ਗੋਡੇ ਸਲਾਮਤ ਰਹਿਣ, ਤੇਜ਼ਾਬ ਨਾ ਬਣੇ।